ਟਰਡੀਸ਼ਨਲ ਤੀਰਅੰਦਾਜ਼ੀ ਦੇ ਵਿੱਚ ਭਾਰਤ ਦੇ ਲਈ 11 ਤਗਮੇ ਜਿੱਤ ਕੇ ਦੇਸ਼ ਦਾ ਮਾਣ ਵਧਾਉਣ ਵਾਲੇ ਪ੍ਰਵੇਸ਼ ਜੋਸ਼ੀ ਦੀ ਟੀਮ ਵਾਪਸ ਪਟਿਆਲਾ ਪਹੁੰਚੀ ਹੈ। ਇਸ ਮੌਕੇ ਅੰਤਰਰਾਸ਼ਟਰੀ ਖਿਡਾਰੀ ਪ੍ਰਵੇਸ਼ ਜੋਸ਼ੀ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਓਲੰਪਿਕ ਦੇ ਵਿੱਚ ਖੇਡੇ ਜਾਣ ਵਾਲੀ ਤੀਰ ਅੰਦਾਜ਼ੀ ਅਤੇ ਟਰਡੀਸ਼ਨਲ ਤੀਰ ਅੰਦਾਜ਼ੀ ਦੇ ਵਿੱਚ ਵਖੇਰਵਾ ਹੈ ਤੇ ਕਿਸੇ ਤਰ੍ਹਾਂ ਦੇ ਨਾਲ ਉਹਨਾਂ ਨੇ ਦੁਬਾਰਾ ਇਸ ਖੇਡ ਦੇ ਵਿੱਚ ਪਹਿਲੀ ਵਾਰ ਭਾਰਤ ਨੂੰ ਪ੍ਰਤੀਨਿਧ ਕੀਤਾ ਹੈ। ਉਹਨਾਂ ਦੱਸਿਆ ਕਿ ਪਹਿਲਾਂ ਅਕੈਡਮੀ ਦੇ ਖਿਡਾਰੀ ਦੇ ਲੈ ਕੇ ਵਿਦੇਸ਼ ਦੇ ਵਿੱਚ ਸ਼ੂਟਿੰਗ ਦੇ ਲਈ ਗਏ ਸੀ, ਤਾਂ ਉੱਥੇ ਉਹਨਾਂ ਦੇ ਲਈ ਖੇਡ ਦੇਖੀ ਹੈ। ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਤਾਂ ਅਸੀਂ ਮਹਾਭਾਰਤ ਅਤੇ ਰਮਾਇਣ ਵਰਗੇ ਸੀਰੀਅਲ ਦੇ ਵਿੱਚ ਦੇਖਦੇ ਹੁੰਦੇ ਸੀ, ਪਰ ਕਦੇ ਵੀ ਭਾਰਤ ਦੇ ਵਿੱਚ ਇਹ ਖੇਡ ਨਹੀਂ ਦੇਖੀ। ਤਾਂ ਉਹਨਾਂ ਦੇ ਮਨ ਦੇ ਵਿੱਚ ਜਿਗਿਆਸਾ ਸੀ ਕਿ ਉਹ ਇਸ ਖੇਡ ਨੂੰ ਖੇਡਣਗੇ, ਤਾਂ ਉਹਨਾਂ ਦੇ ਦੁਆਰਾ ਭਾਰਤ ਪਰਤ ਕੇ ਆਪਣੇ ਲੈਵਲ ਦੇ ਉੱਤੇ ਇਸ ਖੇਡ ਦੀ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਹੈ। ਤੇ ਪਹਿਲੀ ਵਾਰ ਜਦੋਂ ਉਹ ਵਿਦੇਸ਼ ਖੇਡਣ ਦੇ ਲਈ ਗਏ ਤਾਂ ਕੁਝ ਖਾਸ ਨਾ ਕਰ ਸਕੇ, ਤੇ 2 ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਕੁਝ ਦਿਨ ਪਹਿਲਾਂ ਪੋਲੈਂਡ ਵਿਖੇ ਹੋਈ ਇੰਟਰਨੈਸ਼ਨਲ ਪ੍ਰਤੀਯੋਗਿਤਾ ਦੇ ਵਿੱਚ ਉਹਨਾਂ 19 ਖਿਡਾਰੀ ਲੈ ਕੇ ਗਏ, ਜਿਸ ਦੇ ਵਿੱਚ ਉਹਨਾਂ ਨੇ ਦੁਬਾਰਾ ਖੁਦ ਹੀ ਵੀ ਹਿੱਸਾ ਲਿੱਤਾ ਗਿਆ ਤੇ ਗੋਲਡ ਮੈਡਲ ਵੀ ਜਿੱਤਿਆ।
ਇਹ ਸਰ ਸਾਡਾ ਟ੍ਰੈਡੀਸ਼ਨਲ ਆਰਚਰੀ ਇਵੈਂਟ ਸੀ, ਯੂਰਪੀਅਨ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ। ਇਹਦੇ ਵਿੱਚ ਸਾਡੇ ਹਿੰਦੁਸਤਾਨ ਦੇ ਫਸਟ ਟਾਈਮ ਸੀ ਜਿਹੜਾ 19 ਦੇ ਕਰੀਬ ਜਿਹੜੇ ਆ ਸ਼ੂਟਰ ਉਹ ਖੇਡ ਕੇ ਆਏ ਸੀ ਸਰ।
ਜੀ, ਤੇ ਕਿੰਨੇ ਮੈਡਲ ਇੰਡੀਆ ਦੇ?
ਸਾਡੇ ਸਰ 11 ਦੇ ਕਰੀਬ ਮੈਡਲ ਆਏ ਸੀਗੇ।
ਜੀ, ਕਿੰਨੇ ਗੋਲਡ?
ਸਾਡੇ ਸਰ 6 ਗੋਲਡ ਸੀ ਜੀ।
ਤੇ ਸਰ, ਟ੍ਰੈਡੀਸ਼ਨਲ ਆਰਚਰੀ ਦੀ ਗੱਲ ਕਰੀਏ, ਅਸਲ ਦੇ ਵਿੱਚ ਟ੍ਰੈਡੀਸ਼ਨਲ ਆਰਚਰੀ ਦਾ ਕਿੰਨਾ ਕੁ ਫਰਕ ਹੈਗਾ ਆਮ ਆਰਚਰੀ ਨਾਲੋਂ?
ਕਾਫੀ ਫਰਕ ਹੈ ਸਰ। ਜਿਹੜੇ ਆਮ ਆਰਚਰੀ ਹੈ, ਜਿਹੜੀ ਇੱਥੇ ਇੰਡੀਆ 'ਚ ਖੇਡੀ ਜਾਂਦੀ ਹੈ, ਉਹ ਆਪਣਾ ਕੀ ਕਹਿੰਦੇ ਆ, ਰਿਕਰਵ ਔਰ ਕੰਪਾਊਂਡ ਖੇਡਿਆ ਜਾਂਦਾ। ਜਿਹੜਾ ਓਲੰਪਿਕਸ ਦੇ ਵਿੱਚ ਹੈ, ਉਹਦੇ ਵਿੱਚ ਸਾਈਟ ਲੱਗੀ ਹੁੰਦੀ ਹੈ। ਤੁਸੀਂ ਇੱਕੋ ਇੱਕੋ ਥਾਂ ਤੇ ਖੜੇ ਹੋਣਾ, ਇੱਕੋ ਮੀਟਰ ਤੇ ਤੁਸੀਂ ਡਿਸਟੈਂਸ ਤੇ, ਮੰਨ ਲਓ ਹਨਾ, ਰਿਕਰਵ ਹੋ, ਮੰਨ ਲਓ 70 ਮੀਟਰ ਤੇ ਤੁਸੀਂ ਖੜੇ ਹੋ ਕੇ ਸ਼ੂਟ ਕਰਨਾ। ਸੋ ਉਹਦੇ ਵਿੱਚ ਇੱਕ ਪੱਕੀ ਜਗ੍ਹਾ ਹੁੰਦੀ ਹੈ, ਟਿਕਾਣਾ ਹੁੰਦਾ ਹੈ ਤੇ ਸਾਈਟ ਲੱਗੀ ਹੁੰਦੀ ਹੈ, ਕਲਿੱਕਸ ਦੇ ਦਿਓ, ਅਪ ਡਾਊਨ ਕਰ ਲਓ, ਲੈਫਟ ਰਾਈਟ ਕਰ ਲਓ। ਬਟ ਜਿਹੜਾ ਟ੍ਰੈਡੀਸ਼ਨਲ ਬੋ ਹੈਗਾ, ਇਹਦੇ ਵਿੱਚ ਕੋਈ ਸਾਈਟ ਨਹੀਂ, ਕੋਈ ਡਿਸਟੈਂਸ ਨਹੀਂ ਸਰ। ਤੁਸੀਂ 18 ਮੀਟਰ ਤੇ ਵੀ ਸ਼ੂਟ ਕਰਨਾ, ਇਹ ਨਹੀਂ ਪਤਾ ਅਗਲਾ ਟਾਰਗੇਟ ਤੁਹਾਡਾ ਰਨਿੰਗ ਆ ਜੇ, ਇਹ ਨਹੀਂ ਪਤਾ ਤੁਹਾਡਾ ਅਗਲਾ ਟਾਰਗੇਟ ਬੈਲੈਂਸਿੰਗ ਟਾਰਗੇਟ ਆ ਜੇ। ਅਲੱਗ-ਅਲੱਗ ਟਾਰਗੇਟਸ ਹੁੰਦੇ ਆ, ਅਲੱਗ-ਅਲੱਗ ਮੀਟਰ ਹੁੰਦੇ ਆ ਸਰ।
ਤੇ ਇੰਡੀਆ ਦੇ ਵੱਲੋਂ ਪਹਿਲਾਂ ਵੀ ਕਿਤੇ ਰਿਪਰੈਜ਼ੈਂਟੇਸ਼ਨ ਹੋਈ ਹੈ ਜਾਂ ਪਹਿਲਾਂ?
ਲਾਸਟ ਟਾਈਮ ਸਰ ਮੈਂ ਗਿਆ ਸੀ ਜਰਮਨੀ ਟੀਮ ਲੈ ਕੇ, ਤੇ ਉਹਦੇ ਵਿੱਚ ਸਾਡੇ ਗਏ ਸੀ, ਬਟ ਉਦੋਂ ਅਸੀਂ ਨਵੇਂ ਸੀਗੇ ਜੀ, ਥੋੜਾ ਹਿਸਾਬ ਨਹੀਂ ਸੀਗਾ, ਤੇ ਇਸ ਵਾਰ ਸਰ ਸਾਡਾ ਵਧੀਆ ਗਿਆ।
ਪਹਿਲੀ ਵਾਰ ਤੁਹਾਡੇ ਵੱਲੋਂ ਹੀ ਰਿਪਰੈਜ਼ੈਂਟੇਸ਼ਨ ਕੀਤੀ?
ਹਾਂ, ਪਹਿਲੀ ਵਾਰ ਮੇਰੇ ਵੱਲੋਂ ਰਿਪਰੈਜ਼ੈਂਟ ਹੋਈ ਸੀ ਸਰ ਜਰਮਨੀ।
ਕਿੱਥੋਂ ਪਤਾ ਲੱਗਿਆ ਕਿ ਇਹ ਵੀ ਇੱਕ ਗੇਮ ਹੈਗੀ ਤੇ ਇਹਦੇ ਵਿੱਚ ਜਾਣਾ ਚਾਹੀਦਾ?
ਸਰ, ਐਕਚੁਅਲੀ ਸਾਡੇ ਜਿਹੜੀ ਅਕੈਡਮੀ ਹੈ, ਬਾਬਾ ਦੀ ਕਿਰਪਾ ਨਾਲ ਸਾਡੇ ਬਹੁਤ ਬੱਚੇ ਹਰ ਸਾਲ ਇੰਟਰਨੈਸ਼ਨਲ ਖੇਡਣ ਜਾਂਦੇ ਆ। ਮੈਂ ਖੁਦ ਜਾਂਦਾ ਰਹਿੰਦਾ ਸਰ। ਸੋ ਮੈਂ ਯੂਰਪ ਗਿਆ ਸੀਗਾ, ਉੱਥੇ ਅਸੀਂ ਕ੍ਰੋਸਬੋ ਦੇ ਇਵੈਂਟ 'ਚ ਗਏ ਸੀਗੇ। ਉੱਥੇ ਮੈਂ ਦੇਖਿਆ ਵੀ ਲੋਕ ਜਿਹੜੇ ਹੈਗੇ ਟ੍ਰੈਡੀਸ਼ਨਲ ਆਰਚਰੀ, ਟ੍ਰੈਡੀਸ਼ਨਲ ਬੋ ਯੂਜ਼ ਕਰ ਰਿਹਾ। ਸੋ ਫਿਰ ਮੈਂ ਥੋੜ੍ਹਾ ਜਿਹਾ ਸਰਚ ਕੀਤਾ ਤੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਸਾਡੇ ਹਿੰਦੁਸਤਾਨ ਦੀ ਪਾਰੰਪਰਿਕ ਗੇਮ ਹੈਗੀ ਹੈ ਨਾ, ਤੇ ਸਾਡੇ ਬੰਦੇ ਨੂੰ ਛੱਡ ਕੇ ਗੋਰਿਆਂ ਨੇ ਇਸ 'ਤੇ ਰਾਜ ਕੀਤਾ ਹੋਇਆ ਹੈ ਨਾ, ਇਹਨੂੰ ਅਪਣਾਇਆ ਹੋਇਆ। ਸੋ ਸਾਨੂੰ ਵੀ ਇਹ ਕਦਮ ਚੱਕਣਾ ਚਾਹੀਦਾ, ਇਹਨੂੰ ਪ੍ਰਮੋਟ ਕਰਨਾ ਚਾਹੀਦਾ। ਫਿਰ ਮੈਂ 2016 ਦੇ ਵਿੱਚ ਇਹਨੂੰ ਪ੍ਰਮੋਟ ਕਰਦੇ ਹੋਏ ਐਸੋਸੀਏਸ਼ਨ ਬਣਾਈ, Archery Sports Federation of India. ਸੋ ਉਦੋਂ ਮੈਂ ਹੌਲੀ ਹੌਲੀ ਮੈਂ ਇਕੱਲਾ ਲੱਗਿਆ ਰਿਹਾ ਤੇ ਜਦੋਂ ਹੌਲੀ ਹੌਲੀ ਤਰੱਕੀ ਹੁੰਦੀ ਗਈ, ਮੈਡਲ ਆਉਂਦੇ ਰਹੇ ਤੇ ਹੁਣ ਸਰ ਪੂਰਾ ਹਿੰਦੁਸਤਾਨ
ਸਰ, ਇਹਨੂੰ ਪੋਪੂਲਰ ਕਰਨ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਇਹ ਇੰਡੀਆ ਦਾ ਹੀ ਜਿਹੜਾ ਇਵੈਂਟ ਹੈ ਔਰ ਇੰਡੀਆ ਦੇ ਵਿੱਚ ਹੀ ਇਹ ਸਭ ਤੋਂ ਪਹਿਲਾਂ ਜਿਹੜੇ ਸਾਡੇ ਪੁਰਾਣੇ ਜ਼ਮਾਨੇ ਦੇ ਵਿੱਚ ਮਹਾਰਾਜਾ ਰਾਜਾ ਸੀਗੇ, ਉਹ ਇਹਨੂੰ ਯੂਜ਼ ਕਰਦੇ ਸੀਗੇ ਅਤੇ ਲੜਾਈਆਂ ਜਿੱਤਦੇ ਸੀਗੇ, ਬਟ ਹੁਣ ਇਹ ਫੋਰਨ ਦੇ ਵਿੱਚ ਪੋਪੂਲਰ ਹੋ ਚੁੱਕੀ ਹੈ। ਸਾਨੂੰ ਆਪਣੀ ਵਿਰਾਸਤ ਨੂੰ ਸੰਭਾਲਦੇ ਹੋਇਆਂ ਆਪਣੀ ਗੇਮ ਨੂੰ ਅੱਗੇ ਵਧਾਉਣਾ ਚਾਹੀਦਾ ਅਤੇ ਇਹਨੂੰ ਪੋਪੂਲਰ ਕਰਨਾ ਚਾਹੀਦਾ। ਸਰ, ਅਸੀਂ ਪੋਲੈਂਡ ਗਏ ਸੀਗੇ ਇਸ ਟਾਈਮ। ਇਹ ਸੈਕਿੰਡ ਟਾਈਮ ਅਸੀਂ ਖੇਡਣ ਗਏ ਸੀਗੇ। EHO European historical tournament ਹੋਇਆ ਸੀਗਾ, ਉੱਥੇ ਸਾਡੇ 19 ਦੇ ਕਰੀਬ ਬੱਚੇ ਗਏ ਸੀ ਖੇਡਣ ਵਾਸਤੇ, ਪੂਰੀ ਟੀਮ ਗਈ ਸੀਗੀ। ਉਹਦੇ ਵਿੱਚੋਂ 11 ਮੈਡਲ ਅਸੀਂ ਜਿੱਤ ਕੇ ਆਏ ਹਾਂ। ਸਰ, ਪੂਰੇ ਵਰਲਡ ਵਾਈਡ ਉੱਥੇ ਸਭ ਲੋਕ ਆਏ ਹੋਏ ਸੀਗੇ। ਬ੍ਰਾਜ਼ੀਲ ਤੋਂ ਪੋਲੈਂਡ ਦੀ ਟੀਮ ਸੀ, ਜਰਮਨੀ ਤੋਂ, ਇਟਲੀ ਤੋਂ, USA ਤੋਂ, ਕਾਫੀ ਜ਼ਿਆਦਾ ਹੋਰ ਵੀ ਕੰਟਰੀਜ਼ ਤੋਂ ਉੱਥੇ ਟੀਮਸ ਆਈਆਂ ਹੋਈਆਂ ਸੀ ਪਾਰਟੀਸਪੇਟ ਕਰਨ ਵਾਸਤੇ। ਸਰ, ਪਟਿਆਲਾ ਤੋਂ ਸਾਡੇ ਇੱਥੋਂ ਤਿੰਨ ਗਰਲਸ ਗਈਆਂ ਸੀਗੀਆਂ, ਕ੍ਰਿਸ਼ਿਕਾ ਜੋਸ਼ੀ, ਸ਼ਨਾਇਆ ਔਰ ਅਵਨੀਤ ਕੌਰ, ਔਰ ਬਾਕੀ ਬੋਇਜ਼ ਸੀਗੇ। ਹਾਂਜੀ ਸਰ, ਤਿੰਨੋਂ ਗਰਲਸ ਦੇ ਮੈਡਲ ਆਏ ਨੇ। ਇੱਕ ਗੋਲਡ ਆਇਆ, ਇੱਕ ਸਿਲਵਰ ਔਰ ਇੱਕ ਬ੍ਰੌਂਜ਼ ਮੈਡਲ ਆਇਆ ਗਰਲਸ ਦੇ ਵਿੱਚੋਂ। ਬਾਕੀ ਬੋਇਜ਼ ਦੇ ਵਿੱਚੋਂ ਵੀ ਕਾਫੀ ਗੋਲਡ ਆਏ ਹੈ, ਸਿਲਵਰ ਔਰ ਬ੍ਰੌਂਜ਼ ਆਏ ਹੈ। ਸਰ, ਤੁਸੀਂ ਦੇਖੋ, ਫੋਰਨ ਕੰਟਰੀਜ਼ ਦੇ ਵਿੱਚ ਤੁਸੀਂ ਚਲੇ ਜਾਓ, ਉੱਥੇ ਤਾਂ ਲੋਕ ਆਪਣੇ ਪੁਰਾਣੇ ਘਰ ਵੀ ਨਹੀਂ ਤੋੜਦੇ, ਉਹਨੂੰ ਵੀ ਹਿਸਟੋਰੀਕਲ ਬਣਾ ਕੇ ਆਪਣੀ ਯਾਦਗਿਰੀ ਵਕਨ ਸੰਭਾਲ ਕੇ ਰੱਖਦੇ ਆ। ਫਿਰ ਇਹ ਤਾਂ ਸਾਡੇ ਦੇਸ਼ ਦਾ ਪ੍ਰਮੁੱਖ ਗੇਮ ਹੈ, ਇਹਨੂੰ ਤਾਂ ਜ਼ਰੂਰ ਸੰਭਾਲ ਕੇ ਰੱਖਣਾ ਚਾਹੀਦਾ ਵੈ। ਤਾਂ ਮੇਰਾ ਗੁਜ਼ਾਰਿਸ਼ ਹੈ ਸਰਕਾਰ ਨੂੰ ਵੀ ਕਿ ਜਿਵੇਂ ਬਾਕੀ ਗੇਮਸ ਨੂੰ ਉਹਨਾਂ ਨੇ ਪ੍ਰਮੁੱਖਤਾ ਦਿੱਤੀ ਹੈ, ਇਸ ਗੇਮ ਨੂੰ ਵੀ ਦੇ।
ਜੀ, ਮੈਂ ਕਾਫੀ ਇਵੈਂਟਸ ਪਹਿਲਾਂ ਟਰਾਈ ਕੀਤੇ ਆ। ਕਰੰਟਲੀ ਮੈਂ ਸ਼ਾਟਗਨ ਟਰਾਈ ਕਰ ਰਹੀ ਹਾਂ, ਸ਼ਾਟਗਨ ਯੂਜ਼ ਕਰ ਰਹੀ ਹਾਂ ਮੈਂ, ਅਤੇ ਫਿਲਹਾਲ ਮੈਂ EHO ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਜੋ ਕਿ ਟਰਡੀਸ਼ਨਲ ਆਰਚਰੀ ਨੂੰ ਪ੍ਰਮੋਟ ਕਰਦੀ ਹੈ। ਕਾਫੀ ਅੱਛਾ ਐਕਸਪੀਰੀਅੰਸ ਸੀਗਾ ਉੱਥੇ, ਜਿਵੇਂ ਦੇਖਣ ਨੂੰ ਮਿਲਦਾ ਸਾਰੇ ਇਸ ਇਵੈਂਟ ਨੂੰ ਕਾਫੀ ਪ੍ਰੋਫੈਸ਼ਨਲੀ ਕਰ ਰਹੇ ਨੇ, ਤਾਂ ਮੈਨੂੰ ਦੇਖ ਕੇ ਬਹੁਤ ਅੱਛਾ ਲੱਗਿਆ। ਜਿਵੇਂ I think so 56 65 year the lady ਮੇਰੇ ਇਵੈਂਟ ਦੇ ਵਿੱਚ ਪਾਰਟ ਲਿਆ ਸੀਗਾ, ਤਾਂ ਮੈਨੂੰ ਦੇਖ ਕੇ ਬਹੁਤ ਅੱਛਾ ਲੱਗਿਆ ਉਹ।
ਪੁਰਾਣਾ ਕਲਚਰ ਰਮਾਇਣ ਦੇ ਵਿੱਚ ਬਹੁਤ ਲੱਗਦਾ ਹੈ, ਅੱਜ ਤੁਸੀਂ ਉਸੀ ਬਹੁਤ ਉੱਤੇ ਮੇਕ ਕਰ ਰਹੇ ਹੋ, ਤਾਂ ਕਿਸ ਤਰ੍ਹਾਂ ਦਾ
ਕਾਫੀ ਅੱਛਾ ਐਕਸਪੀਰੀਅੰਸ ਲੱਗਿਆ ਸੀਗਾ। ਪਤਾ ਲੱਗਦਾ ਵੀ ਸਾਡੇ ਪੁਰਾਣੇ ਲੋਕਾਂ ਨੇ ਕਿਵੇਂ ਕਿੰਨੀ ਮਿਹਨਤ ਕੀਤੀ ਹੋਏਗੀ, ਕਿਉਂਕਿ ਇਹਦੇ ਵਿੱਚ ਨਾ ਕੋਈ ਸਾਈਟ ਹੈ, ਨਾ ਤੁਸੀਂ ਕੋਈ ਯੂਜ਼ ਕਰ ਰਹੇ ਹੋ, ਤੁਸੀਂ ਆਪਣੇ ਹੱਥਾਂ ਦਾ ਬੋਦਾ ਹੀ ਯੂਜ਼ ਕਰ ਰਹੇ ਹੋ, ਤਾਂ ਕਾਫੀ ਮੁਸ਼ਕਿਲ ਹੈ ਅਤੇ ਇੱਕ ਵਾਰ ਹਿਸਾਬ ਬੈਠਣ ਲਈ ਗਏ ਕੰਮ ਹੈ ਵੀ ਬਹੁਤ ਟਾਈਮ ਲੱਗਦਾ ਉਸ ਨੂੰ। ਸ਼ੂਟਿੰਗ ਇਵੈਂਟ ਹੀ ਐਵੇਂ ਦਾ।